ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਉਹਨਾਂ ਨੂੰ ਕੁੱਟਣ ਗਿਆ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ, ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ, ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ?
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ, ਉਹ ਫੜੇ ਵੀ ਨੇ।
ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ ਕਰਨ ਡਈ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ, ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਦਬਾਅ ਥੱਲੇ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ। ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦੀ ਵੀ ਇਹਨਾਂ ਨੇ ਪੱਗ ਲਾਹੀ ਆ।
ਰੰਧਾਵਾ ਸਾਹਿਬ, ਇਹ ਤਾਂ ਦਿਨ ਚੜ੍ਹਿਆ ਵਾ, ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਜੀ। ਇਸ ਤਰੀਕੇ ਨਾਲ ਤੇ ਇਹ ਜ਼ਿਆਦਾ ਗੁੰਡਾਗਰਦੀ ਪੈਦਾ ਹੋ ਜਾਏਗੀ।
ਮੈਂ ਆਉਣ ਡਿਆ ਤੇ ਕਾਲੇ ਸਰਪੰਚੀ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਉਹਨੇ, ਮੈਨੂੰ ਕੁੱਟ ਮਾਰ ਇਹਨਾਂ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ, ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮਸਾਂ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ। ਤੇ ਕਾਲਾ ਸਰਪੰਚ ਮੌਕੇ ਦਾ, ਉਹਨੇ ਗੁੰਡੇ ਮੰਗਾਏ ਆ ਇੱਥੇ, ਤੇ ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਉਹ ਧਮਕਾਉਣ ਡਏ ਨੇ, ਬੰਦੇ ਮਾਰਨੇ ਨੇ।
ਵੀਡੀਓ ਸਾਰੇ ਚੱਲਣ ਡਏ ਆ।
ਵੀਡੀਓ ਬੰਦੇ ਵੀਡੀਓ ਨੇ ਜੇ।
ਕੁਰਸੀਆਂ ਚੁੱਕ ਕੇ, ਝੰਡੀਆਂ ਚੁੱਕ ਕੇ ਲੈ ਗਏ ਨੇ ਲਾ ਕੇ।
ਤੇ ਵੀਡੀਓ ਕਾਹਦੀ ਬਣਾਉਣੀ ਭਰਾਵਾ? ਇੰਨੇ ਬੰਦਿਆਂ 'ਚ ਅਗਲੇ ਮਾਰਨ ਤੱਕ ਜਾਂਦੇ ਨੇ, ਵੀਡੀਓ ਕਾਹਦੀ ਬਣਾਉਣੀ ਆ? ਉਹ ਤੇ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਛਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40-50 ਬੰਦੇ ਲਿਆਉਂਦੇ ਨੇ। ਤੇ ਕੀ ਕਰੋ? ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉੱਥੇ 30 ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਸਭ ਕੁਝ, ਤੁਸੀਂ ਨਹੀਂ ਖੁਲ੍ਹਾਓਗੇ ਤਾਂ ਕੌਣ ਖੁਲ੍ਹਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਹੈ, ਤੁਹਾਡੇ ਕੋਲ ਵੀ ਵੈਪਨ ਹੈ।
ਹਾਂਜੀ, ਨਹੀਂ, ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ, ਮੈਂ ਵੇਖਦਾ ਕਿਹੜਾ ਖੋਲ੍ਹਦਾ ਨਹੀਂ।
ਅੱਜ ਐਤਕਾਂ ਬੂਥ ਜਿੱਤਦਾ ਹੀ, ਹੁਣ ਹਾਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ, ਕਰਾਓ।
ਕਰਾਓ, ਐਮਐਲਆਰ ਕਟਾ ਦਿਓ। ਲਿਆਓ, ਕਟਾਈਏ ਤੁਹਾਡੀ ਐਮਐਲਆਰ।
ਉਹ ਇਹਦੀ ਗੱਡੀ ਜਾਂਦੀ ਆ, ਉਹਦੇ ਅੰਦਰ ਦੀ ਜਾ ਕੇ ਉਹਨੂੰ ਬਾਹਰ ਤੇ ਕੱਢੋ। ਓਏ, ਇਹਨੂੰ ਤੇ ਬੜੇ ਚੁੱਕਣ ਡਏ ਵੀ ਲੈ ਜਾਓ।
ਸਰ, ਚੁੱਕਣਾ ਨਹੀਂ, ਮੈਡੀਕਲ ਕਰਾ ਲੈ, ਕੋਈ ਗੱਲ ਨਹੀਂ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਕਾਂਗਰਸ ਦੇ ਬਹਾਲੇ ਉਹਨਾਂ ਨੇ, ਅੰਦਰ ਉਹਨਾਂ ਨੇ ਜਾਇਜ਼ ਨੂੰ ਬਹਾਲੇ।
ਨਹੀਂ, ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹੀ ਠੀਕ ਹੈ ਜੀ।
ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ, ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ।
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ।
ਇਹਨੂੰ ਕੀ
ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ,
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨਾ ਨਹੀਂ, ਕੋਈ ਫਾਇਦਾ ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ, ਠੀਕ ਹੈ। ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ।
ਬਿਲਕੁਲ।